ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਨਸਰਾਲੀ ਹੈ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਖੰਨਾ।
Dharmendra ਸੀਗੇ ਜਿਹੜੇ ਐਕਟਰ, ਉਹਨਾਂ ਦਾ ਦੇਹਾਂ/ਤ ਹੋ ਗਿਆ ਤੇ ਇਹ ਪਤਾ ਲੱਗਿਆ ਕਹਿੰਦੇ ਵੀ ਇੱਥੇ ਹੀ ਜਨਮ ਹੋਇਆ ਸੀ ਉਹਨਾਂ ਦਾ।
ਹਾਂਜੀ, ਇੱਥੇ ਹੀ ਜਨਮ ਹੋਇਆ ਜੀ, ਇਸੇ ਘਰ ਦੇ ਵਿੱਚ ਹੋਇਆ ਜੀ ਜਿੱਥੇ ਆਪਾਂ ਹੁਣ ਖੜੇ ਹਾਂ।
ਤੇ ਕਿੰਨੀ ਕੁ ਦੇਰ ਰਹੇ ਨੇ ਉਰੇ ਉਹ?
ਇੱਥੇ 2 ਸਾਲ ਰਹੇ ਨੇ ਜੀ ਉਹਦੇ ਜਨਮ ਤੋਂ ਬਾਅਦ, ਤੇ ਉਹਦੇ ਫਾਦਰ ਸਾਹਿਬ ਟੀਚਰ ਸੀਗੇ। ਉਸ ਤੋਂ ਬਾਅਦ ਉਹ ਫਿਰ ਜਾ ਕੇ ਸਾਹਨੇਵਾਲ ਚਲੇ ਗਏ ਸੀਗੇ, ਉਹਨਾਂ ਦੀ ਬਦਲੀ ਹੋ ਗਈ ਤੇ ਸਾਹਨੇਵਾਲ ਤੋਂ ਬਾਅਦ ਫਿਰ ਉਹਨੇ ਉੱਥੇ ਪੜ੍ਹੇ ਨੇ। ਉਸ ਤੋਂ ਬਾਅਦ ਫਿਰ ਉਹ ਆਪਣੇ ਫਿਲਮ ਇੰਡਸਟਰੀ ਵਿੱਚ ਚਲੇ ਗਏ।
ਤੇ ਉਹਨਾਂ ਦੇ ਫਾਦਰ ਸਾਹਿਬ ਦੀ ਪਹਿਲੀ ਪੋਸਟਿੰਗ ਸੀ ਉਰੇ?
ਹਾਂਜੀ, ਪਹਿਲੀ ਪੋਸਟ ਇੱਥੇ ਸੀ ਜੀ ਉਹਦੀ।
ਤੇ ਕੀ ਉਰੇ ਉਹਨਾਂ ਦਾ ਆਪਦਾ ਘਰ ਸੀ ਉਰੇ?
ਨਹੀਂ ਜੀ, ਕਿ ਕਿਰਾਏ ਤੇ ਰਹਿ ਰਹੇ ਸੀ ਜੀ ਇੱਥੇ ਆ ਕੇ।
ਤੇ ਇਹਨਾਂ ਜੱਦੀ ਪਿੰਡ ਕਿਹੜਾ ਸੀਗਾ ਦੱਸਿਓ?
ਜੱਦੀ ਪਿੰਡ ਦਾ ਡਾਂਗੋ ਸੀ।
ਤੇ ਕਦੇ ਉਰੇ ਆਏ Dharmendra?
ਨਹੀਂ ਜੀ, ਇੱਥੇ ਆਏ ਹੈ ਨਹੀਂ, ਤੇ ਇੱਥੇ ਉਹਨਾਂ ਲੋਕਾਂ ਉਡੀਕ ਬਹੁਤ ਕਰਦੇ ਨੇ। ਇਸੇ ਕਰਕੇ ਥੋੜ੍ਹਾ ਲੋਕਾਂ ਨੂੰ ਉਹਨਾਂ ਉੱਤੇ ਇਤਰਾਜ਼ ਵੀ ਹੈਗਾ ਵੀ ਜਦ ਉਹਨਾਂ ਦਾ ਇੱਥੇ ਜਨਮ ਹੋਇਆ ਵੀ ਕਿਉਂ ਨਹੀਂ ਆਏ।
ਤੇ ਜਿਵੇਂ ਹੁਣ ਅੱਜ ਉਹਨਾਂ ਦੀ ਡੈਥ ਹੋਈ ਹੈ ਤੇ ਪਿੰਡ ਵਾਸੀਆਂ ਨੂੰ ਜਿਵੇਂ ਪਤਾ ਲੱਗਿਆ ਤਾਂ ਕਿੱਦਾਂ ਲੱਗ ਰਿਹਾ?
ਪਿੰਡ ਨੂੰ ਬੜਾ ਦੁੱਖ ਹੋਇਆ ਜੀ। ਸਾਨੂੰ ਪਹਿਲਾਂ ਵੀ ਮਤਲਬ ਇਸ ਚੀਜ਼ ਦਾ ਪਤਾ ਲੱਗਿਆ ਸੀਗਾ। ਸਾਰੇ ਪਿੰਡ ਨੇ ਉਹਦੀ ਅਰਦਾਸ ਕਰੀ ਵੀ ਤੰਦਰੁਸਤ ਹੋ ਜਾਣ, ਸਾਡੇ ਪਿੰਡ ਵਿੱਚ ਇੱਕ ਵਾਰ ਗੇੜਾ ਮਾਰ ਲੈਣ। ਜੋ ਨਹੀਂ ਸਬੱਬ ਬਣਿਆ ਕੁਦਰਤ ਨੂੰ ਨਹੀਂ ਸੀ ਮਨਜ਼ੂਰ, ਮਤਲਬ ਉਹਨਾਂ ਦੀ ਡੈਥ ਹੋ ਗਈ। ਇੱਥੇ ਜਿਹਦੇ ਘਰ ਦੇ ਵਿੱਚ ਰਹਿੰਦੇ ਸੀ ਆਸ ਗੁਆਂਢ, ਤੇ ਉਹਨਾਂ ਦੇ ਫਾਦਰ ਸਾਹਿਬ ਜੀ ਬਹੁਤ ਮਿੱਠੇ ਸੀਗੇ ਬੋਲਣ ਦੇ, ਚੰਗਾ ਸੁਭਾਅ ਸੀ ਉਹਨਾਂ ਦਾ, ਸਾਰੇ ਮਤਲਬ ਆਸ ਗੁਆਂਢ ਦੇ ਵਿੱਚ ਚੰਗਾ ਸਹਿਚਾਰ ਸੀ ਉਹਨਾਂ ਦਾ।
ਅੱਛਾ ਜੀ। ਤੇ ਬੰਬੇ ਜਾਣ ਤੋਂ ਬਾਅਦ ਕਿਸੇ ਨਾਲ ਗੱਲਬਾਤ, ਕਿਸੇ ਨਾਲ ਟੱਚ 'ਚ ਰਹੇ?
ਉਹਨਾਂ ਦੀ ਸਾਡੇ ਇਸ ਪੰਡਤ ਪਰਿਵਾਰਾਂ ਨਾਲ ਗੱਲਬਾਤ ਹੋਈ ਹੈ। ਇਹ ਜਾਂਦੇ ਰਹੇ ਨੇ ਉੱਥੇ, ਇਹਨਾਂ ਦਾ ਸਤਿਕਾਰ ਕਰਦੇ। ਇੱਕ ਦੋ ਬੰਦੇ ਸਾਡੇ ਪਿੰਡ ਦੇ ਹੋਰ ਵੀ ਮਿਲੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਕਹੀ ਹੈ ਵੀ ਇਹ ਗੱਲ ਵੀ ਤੁਸੀਂ ਇੱਕ ਵਾਰ ਪਿੰਡ ਆਓ ਤੇ ਉਹ ਦੇਖ ਲਾਂਗੇ। ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਗੱਲ ਸੀਗੀ ਵੀ ਉਹ ਕਿਉਂ ਨਹੀਂ ਆ ਸਕੇ, ਉਹਨਾਂ ਦੀ ਕੀ ਮਜਬੂਰੀ ਸੀਗੀ ਜਾਂ ਮਤਲਬ ਕਿਵੇਂ ਨਹੀਂ ਆਏ ਹੈਗੇ। ਇਹ ਚੀਜ਼ ਬਾਰੇ ਸਾਨੂੰ ਕੋਈ ਅੱਗੇ ਉਹ ਨਹੀਂ ਮਤਲਬ ਗਿਲਾ ਵੀ ਉਹਨਾਂ ਨੂੰ ਪਿੰਡ ਆਉਣਾ ਚਾਹੀਦਾ ਸੀ। ਉਹਨਾਂ ਨੇ ਸਾਡੇ ਪਿੰਡੋਂ ਜਨਮ ਲੈ ਕੇ ਇੰਨੀ ਬੜੀ ਉੱਚੀ ਜਗ੍ਹਾ ਤੇ ਪਹੁੰਚੇ ਵੀ ਸਾਡੇ ਪਿੰਡ ਮਤਲਬ ਕਿਉਂ ਨਹੀਂ ਆਏ। ਤੇ ਪਿੰਡ ਨੂੰ ਸਾਰਿਆਂ ਨੂੰ ਉਹਨਾਂ ਬਾਰੇ ਪਿਆਰ ਬਹੁਤ ਆ।
ਮੇਜਰ ਸਿੰਘ, ਆਰਮੀ ਰਿਟਾਇਰ।
ਤੇ ਤੁਹਾਡੇ ਪਿੰਡ ਨਸਰਾਲੀ ਤੋਂ Dharmendra ਉੱਠ ਕੇ ਇੱਥੇ ਜਨਮ ਲਿੱਤਾ ਉਹਨਾਂ ਨੇ ਤੇ ਵਿਦੇਸ਼ਾਂ ਤੱਕ ਉਹਨਾਂ ਦਾ ਨਾਮ ਹੋਇਆ।
ਜੀ। ਜੀ।
ਤੇ ਕੀ ਕਹਿਣਾ ਚਾਹੁੰਦੇ?
ਅਸੀਂ ਉਹਨਾਂ ਦਾ ਇਹੀ ਕਹਿੰਦੇ ਹਾਂ ਵੀ ਉਹ ਬਹੁਤ ਚੰਗੇ ਬੰਦੇ ਸੀਗੇ, ਤਕਰੀਬਨ ਠੀਕ ਠੀਕ ਠਾਕ ਐਂ ਜਮਾਂ ਠੀਕ ਸੀਗੇ, ਕੋਈ ਇਹੋ ਜਿਹੀ ਗੱਲ ਨਹੀਂ, ਯਾਨੀ ਵਧੀਆ ਉਹਨਾਂ ਨੇ ਰੋਲ ਕਰਿਆ। ਇੱਥੇ ਵੀ ਉਹਦਾ ਜਨਮ ਸਥਾਨ ਇਹੀ ਹੈ, ਪਿੰਡ ਨਸਰਾਲੀ, ਅਤੇ ਇਸ ਕਰਕੇ ਬਹੁਤ ਵਧੀਆ ਉਹਨਾਂ ਦਾ।
ਤੇ ਅੱਜ ਉਹਨਾਂ ਦੀ ਡੈਥ ਹੋ ਗਈ।
ਜੀ।
ਤੇ ਕਿੱਦਾਂ ਦਾ ਲੱਗ ਰਿਹਾ?
ਬਹੁਤ ਮਹਿਸੂਸ ਜੀ।
ਕੁਛ ਇਹ ਜਾਣਕਾਰੀ ਹੈ ਕਿੰਨੀ ਕੁ ਦੇਰ ਰਹੇ ਇੱਥੇ?
ਬਹੁਤ ਚੰਗੇ। ਹਾਂਜੀ।
ਕਿੰਨੀ ਦੇਰ ਉਰੇ ਰਹੇ ਨੇ ਜਨਮ ਤੋਂ ਬਾਅਦ?
ਉਹ ਤਕਰੀਬਨ 2.5 ਕੁ ਸਾਲ ਦੇ ਸੀਗੇ, 2.5-2 ਸਾਲ ਦੇ ਤਕਰੀਬਨ ਇੱਥੋਂ ਗਏ ਨੇ ਸਾਹਨੇਵਾਲ। ਹਾਂਜੀ।
ਤੇ ਜੱਦੀ ਪਿੰਡ ਕਿਹੜਾ ਸੀ ਉਹਨਾਂ ਦਾ?
ਜੱਦੀ ਡਾਂਗੋ।
ਇਹ ਕਿੱਥੇ ਕੁ ਪੈਂਦਾ ਇਹ?
ਇਹ ਡੇਹਲੋਂ ਦੇ ਨੇੜੇ ਹੈ, ਡੇਹਲੋਂ ਦੇ, ਹਾਂ ਉੱਥੇ ਹੀ ਹੈ।
ਤੇ ਕਦੇ ਮੁਲਾਕਾਤ ਪਿੰਡ ਵਾਸੀ ਜਾਂ ਕਿਸੇ ਤੁਹਾਡੀ ਕਦੇ ਹੋਈ Dharmendra ਨਾਲ?
ਨਾ ਜੀ, ਕਦੇ ਨਹੀਂ ਹੋਈ।
ਕਦੇ ਕੋਈ ਸੰਪਰਕ ਕਿਸੇ ਨੇ ਕੀਤਾ?
ਨਾ ਜੀ, ਕਿਉਂਕਿ ਅਸੀਂ ਤਾਂ ਬਹੁਤ ਮਗਰੋਂ ਆਉਂਦੇ ਅਤੇ ਉਹ ਸਭ ਤੋਂ ਬਹੁਤ ਪਹਿਲਾਂ ਦੇ ਸੀ ਜੀ।
ਰਵਿੰਦਰ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਹੈ?
ਪਿੰਡ ਨਸਰਾਲੀ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਜੀ।
ਤੇ ਇਸ ਪਿੰਡ ਦੇ ਵਿੱਚ ਜਨਮ ਹੋਇਆ ਸੀ Dharmendra ਜੀ ਦਾ, ਜਿਹੜੇ ਵੱਡੇ ਐਕਟਰ ਬਣੇ ਆ, ਕਈ ਜਗ੍ਹਾ ਤੇ ਨਾਮ ਹੋਇਆ, ਤੇ ਅੱਜ ਉਹਨਾਂ ਦਾ ਦੇਹਾਂਤ ਹੋਇਆ, ਕੀ ਕਹਿਣਾ ਚਾਹੁੰਦੇ?
ਅਸੀਂ ਸਾਡੇ ਪਿੰਡ 'ਚ ਪਹਿਲਾਂ ਆਏ ਨਹੀਂ ਕਦੇ ਜੇ ਆਉਂਦੇ ਤੇ ਬੜੀ ਦੁੱਖ ਦੀ ਗੱਲ ਹੈ ਜੀ ਉਹਨਾਂ ਦੀ।
ਬੜੀ ਦੁੱਖ ਦੀ ਗੱਲ ਹੈ ਜੀ।
ਜੇ ਬਹੁਤ ਦੁੱਖ ਲੱਗਿਆ, ਬਜ਼ੁਰਗਾਂ ਨੇ ਦੱਸਦੇ ਸੀ ਵੀ ਇੱਥੇ ਜਨਮ ਹੋਇਆ ਸੀ, ਬੜੀ ਐ ਹੁੰਦਾ ਸੀ ਵੀ Dharmendra ਜੀ ਦੇ ਉਰੇ ਜਨਮ ਹੋਇਆ, ਬੜੀ ਵਧੀਆ ਗੱਲ ਆਉਣਗੇ ਸਾਡੇ ਪਿੰਡ ਵੀ ਕਦੇ ਆਏ।
ਸਾਡੇ ਪਿੰਡ ਦਾ ਨਾਮ ਵੀ ਉੱਚਾ ਕਰਿਆ ਜੀ ਉਹਨੂੰ।
ਸਾਡੇ ਪਿੰਡ ਦਾ ਨਾਮ ਵੀ ਵਧੀਆ ਰੋਸ਼ਨ ਹੋ ਗਿਆ।
ਤੇ ਹੁਣ ਜਿਵੇਂ ਅੱਜ ਉਹਨਾਂ ਦੀ ਡੈਥ ਹੋਈ ਹੈ ਤੇ ਕਿੱਦਾਂ ਪਿੰਡ ਵਾਸੀ ਕਿੱਦਾਂ ਮਹਿਸੂਸ?
ਪਿੰਡ ਦੇ ਸਹਿਯੋਗ ਹੀ ਆ ਜੀ, ਇਹੀ ਆ ਸੋਗ ਦੇ ਹੀ ਆ ਵੀ ਮਾੜੀ ਗੱਲ ਹੋਈ ਆ।
ਤੇ ਕਦੇ ਵੈਸੇ ਵੀ ਸੁੱਖ ਸੁਨੇਹਾ ਜਾਂ ਕੋਈ ਊਂ ਕਦੇ ਪਿੰਡ ਵਾਸੀ ਕੋਈ ਗਏ ਹੋਣ ਬੰਬੇ ਜਾਂ ਕੋਈ ਹੋਰ?
ਨਹੀਂ, ਸਾਡੇ ਪਿੰਡ ਦਾ ਨਹੀਂ ਕੋਈ ਗਿਆ।